ਬੱਚੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਣ।
ਮਨੁੱਖਤਾ ਦੀ ਸੇਵਾ, ਇਹਦੇ ਦਾ ਅਸਰ ਇਹੀ ਪੈਂਦਾ ਜੀ ਕਿ ਸਮਾਜ ਦੇ ਵਿੱਚ, ਕਿਉਂਕਿ ਸਾਰੇ ਜੋ ਵਰਗ ਹੈ, ਧਰਮ ਹੈ, ਉਹ ਇਕੱਠੇ ਰਹਿਣਗੇ।
ਨਗਰ ਨਿਵਾਸੀਆਂ ਨੇ, ਸਾਡੇ ਭਗਤ ਜੀ ਨੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਸੇਵਾ ਕਰ ਰਹੇ ਹਾਂ ਜੀ ਸੰਗਤ ਦੀ।
बड़े पुण्य का काम है। आज के युग में इससे बड़ा पुण्य कोई नहीं है।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਐਨ ਐਚ ਹਾਈਵੇ, ਜਾਣੀ ਕਿ ਚੰਡੀਗੜ੍ਹ ਤੋਂ ਮਨਾਲੀ ਹਾਈਵੇ ਤੇ ਬੱਸ ਸਟੈਂਡ ਸੀਹੋਂ ਮਾਜਰਾ। ਤੱਤੀ ਤਵੀ ਤੇ ਬੈਠਾ ਕੋਈ ਫਿਰੇ ਚੌਂਕੜਾ ਲਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਦੀਆਂ ਪਹਿਲਾਂ ਅੱਜ ਦੇ ਦਿਨ ਮੁਗਲਾਂ ਨੂੰ ਨਾ ਮੰਨਦੇ ਹੋਏ, ਮੁਗਲਾਂ ਨੇ ਤੱਤੀ ਤੱਤੀ ਜਿਹੜੀ ਹੈ ਰੇਤ ਸਿਰ 'ਚ ਪਾਈ ਹੈ ਤੇ ਤਵੀ ਤੇ ਬਿਠਾਇਆ ਗਿਆ, ਸ਼ਹਾਦਤਾਂ ਦਿੱਤੀਆਂ ਗਈਆਂ। ਸੋ ਅੱਜ ਸਮੁੱਚੇ ਨਾਰਥ ਇੰਡੀਆ ਦੇ ਵਿੱਚ ਜੋ ਤਾਪਮਾਨ ਹੈ ਲਗਾਤਾਰ ਵੱਧ ਰਿਹਾ ਹੈ। ਸੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਨੌਜਵਾਨ ਲੁਹਾਰੀ ਤੋਂ ਵੱਡੇ ਪੱਧਰ ਤੇ ਜੋ ਜਲ ਦੀ ਛਬੀਲ, ਠੰਡੇ ਮਿੱਠੇ ਪਾਣੀ ਦੀ ਛਬੀਲ ਦੀ ਸੇਵਾ ਕਰ ਰਹੇ ਹੈ। ਸੋ ਅਸੀਂ ਤੁਹਾਨੂੰ ਸਾਰੇ ਇਸ ਪ੍ਰੋਗਰਾਮ ਦੀਆਂ ਝਲਕੀਆਂ ਵੀ ਦਿਖਾਵਾਂਗੇ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਧੰਨਵਾਦ ਜੀ ਗੱਡੀ ਵਾਲੇ ਦਾ ਬਹੁਤ ਬਹੁਤ ਜੀ, ਜਿਨ੍ਹਾਂ ਨੇ ਗੱਡੀ ਰੋਕ ਕੇ ਠੰਡਾ ਮਿੱਠਾ ਜਲ ਛਕਾ ਕੇ ਸੰਗਤ ਨੂੰ ਸਾਡੀ ਸੇਵਾ ਆਪਣੇ ਚਰਨਾਂ 'ਚ ਲਵਾਈ ਜੀ। ਠੰਡਾ ਮਿੱਠਾ ਜਲ ਛਕ ਕੇ ਜੀ। ਬਾਬੇ ਧਿਆਨ ਨਾਲ ਇੱਧਰ ਆ ਜਾ, ਇੱਧਰ ਬੈਠ ਜਾ। ਰੋਕ ਲਾ ਬਲੈਰੋ ਵੀਰੇ, ਰੋਕ ਲਾ ਗੱਡੀ। ਜਲ ਛਕ ਕੇ ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਜਲ ਛਕ ਕੇ ਜੀ।
ਸੋ ਸਾਡੇ ਨਾਲ ਮੌਜੂਦ ਹੈ ਲੁਹਾਰੀ ਦੀ ਸਾਧ ਸੰਗਤ, ਲੁਹਾਰੀ ਦੇ ਜੋ ਨੌਜਵਾਨ ਹੈ ਜੋ ਸਵੇਰ ਤੋਂ ਲਗਾਤਾਰ ਸੇਵਾ ਦੇ ਵਿੱਚ ਮਗਨ ਨੇ, ਮਨੁੱਖਤਾ ਦੀ ਸੇਵਾ ਦੇ ਲਈ ਛਬੀਲ ਜਿਹੜੀ ਆ ਲਗਾਤਾਰ ਨਿਰੰਤਰ ਜਾਰੀ ਹੈ। ਸੋ ਸਾਡੇ ਨਾਲ ਮੌਜੂਦ ਨੇ ਸੁਖਵਿੰਦਰ ਸਿੰਘ ਬਬਲੂ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਹੈ, ਤੁਸੀਂ ਸਵੇਰ ਤੋਂ ਲਗਾਤਾਰ ਠੰਡੇ ਮਿੱਠੇ ਜਲ ਦੀ ਛਬੀਲ ਜਾਰੀ ਹੈ, ਕੀ ਕਹਿਣਾ ਚਾਹੋਗੇ?
ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਸੋ ਸਾਡੇ ਨਗਰ ਵੱਲੋਂ ਭਗਤ ਜੀ ਦੀ, ਸ਼ਾਮ ਭਗਤ ਦੀ ਰਹਿਨੁਮਾਈ ਹੇਠ ਹਰ ਸਾਲ ਬਹੁਤ ਸਾਰੇ ਇਸ ਰੋਡ 'ਤੇ ਤਕਰੀਬਨ ਤਿੰਨ ਚਾਰ ਲੰਗਰ ਲਾਏ ਜਾਂਦੇ ਆ। ਅੱਜ ਉਸ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਿਆਂ ਤੇ ਲੁਹਾਰੀ ਨਗਰ ਵੱਲੋਂ ਛਬੀਲ ਲਗਾਈ ਗਈ ਹੈ। ਸੋ ਸਾਰੇ ਸੇਵਾਦਾਰ ਸੇਵਾ ਕਰ ਰਹੇ ਸਵੇਰ ਤੋਂ।
ਸੋ ਜਿਸ ਤਰ੍ਹਾਂ ਤੁਸੀਂ ਮਨੁੱਖਤਾ ਦੀ ਸੇਵਾ ਲਗਾਤਾਰ ਸਵੇਰ ਤੋਂ ਜਾਰੀ ਹੈ, ਪਿਛਲੇ ਸਾਲ ਵੀ ਅਸੀਂ ਇਸੇ ਸਥਾਨ ਤੇ ਜਿਹੜੀ ਵੀਡੀਓ ਪਾਈ ਸੀਗੀ। ਸੋ ਜਦੋਂ ਆਪਾਂ ਮਨੁੱਖਤਾ ਦੀ ਸੇਵਾ ਕਰਦੇ, ਠੰਡੇ ਪਾਣੀ ਦੀ ਛਬੀਲ ਆਪਾਂ ਲਾ ਰਹੇ ਸਾਰੇ ਨੌਜਵਾਨ, ਆਪਣੇ ਮਨ ਨੂੰ ਕਿਸ ਤਰ੍ਹਾਂ ਦਾ ਸਕੂਨ ਮਿਲਦਾ ਹੈ?
ਸਾਡੇ ਮਨ ਨੂੰ ਤਾਂ ਜੀ ਜਿੱਦਾਂ ਸਾਡੇ ਗੁਰੂਆਂ ਨੇ ਸਾਡੇ ਇਤਿਹਾਸ 'ਚ ਪਹਿਲਾਂ ਤੋਂ ਹੀ ਇੱਕ ਸਾਡੇ ਇਤਿਹਾਸ ਸਮਝਾਇਆ ਗਿਆ ਕਿ ਅਸੀਂ ਹਰ ਇੱਕ ਵਰਗ ਦੀ ਸੇਵਾ ਕਰਨੀ ਹੈ। ਸੋ ਉਸ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਸਾਰੇ ਨਗਰ ਨਿਵਾਸੀਆਂ ਨੇ, ਸਾਡੇ ਭਗਤ ਜੀ ਨੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਸੇਵਾ ਕਰ ਰਹੇ ਹਾਂ ਜੀ ਸੰਗਤ ਦੀ।
ਤੁਹਾਨੂੰ ਸਾਡੇ ਚੈਨਲ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਦੇਖ ਰਹੇ ਹੈ, ਤੁਸੀਂ ਮਨੁੱਖਤਾ ਨੂੰ, ਲੋਕਾਂ ਨੂੰ, ਸੰਗਤਾਂ ਨੂੰ ਜਾਂ ਸਾਡੇ ਜਿਹੜੇ ਪਾਠਕ ਨੇ, ਸਾਡੇ ਫਾਲੋਅਰ ਨੇ, ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਦਿਨ?
ਮੈਂ ਤਾਂ ਜੀ ਅੱਜ ਦੇ ਦਿਨ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਜੋ ਸਾਡੇ ਗੁਰੂਆਂ ਨੇ ਇਹ ਪਰੰਪਰਾ ਚਲਾਈਆਂ ਨੇ, ਇੱਕ ਤਾਂ ਨਸ਼ੇ ਤੋਂ ਪਰਹੇਜ਼ ਰੱਖੋ, ਸੋ ਵੱਧ ਤੋਂ ਵੱਧ ਸੇਵਾ ਕਰੋ, ਸੇਵਾ ਦੇ ਨਾਲ ਜੁੜੋ ਔਰ ਪੜ੍ਹਾਈ ਕਰੋ, ਕਿਉਂਕਿ ਸਾਡਾ ਯੂਥ ਜੇ ਪੜ੍ਹਿਆ ਲਿਖਿਆ ਹੋਏਗਾ ਤਾਂ ਉਹ ਅੱਗੇ ਆਏਗਾ। ਇਹ ਜਿਹੜੇ ਰਾਜਨੀਤਿਕ ਲੋਕ ਆ, ਇਹਨਾਂ ਦੇ ਬਹੁਤ ਮਗਰ ਨਾ ਲੱਗੋ। ਸੋ ਮੇਰਾ ਤਾਂ ਇਹੀ ਵਿਚਾਰ ਹੈ।
ਕਹਿਣਾ ਚਾਹੋਗੇ ਅੱਜ ਠੰਡੀ ਮਿੱਠੀ ਛਬੀਲ ਤੇ?
ਬੱਚੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਣ।
ਅੱਛਾ ਜੀ,
ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਵੀ ਉਹਨਾਂ ਨੇ ਕਿਆ ਕਰਿਆ ਸਾਡੇ ਲਈ, ਵੀ ਉਹਨੂੰ ਭੁੱਲਣ ਨਾ।
ਠੀਕ ਹੈ,
ਇਸ ਦੇ ਉਹਦੇ ਵਿੱਚ ਅਸੀਂ ਛਬੀਲ ਲਗਾਈ ਹੋਈ ਆ, ਵੀ ਉਹਨਾਂ ਨੂੰ ਯਾਦ ਰੱਖਣ।
ਠੀਕ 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 ਹੈ।
ਹਾਂ, ਉਹਨਾਂ
ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਜੋ ਛਬੀਲ ਸਭਾ ਤੇ ਚੱਲਦੀ, ਕਿਵੇਂ ਲੱਗ ਰਿਹਾ ਤੁਹਾਨੂੰ?
ਨਹੀਂ, ਬੱਚੇ ਸਾਥ ਦੇ ਰਹੇ ਆ, ਇਹ ਉਹ ਗੁਰੂ ਵੱਲ ਨੂੰ ਵਧਣਗੇ, ਸੇਵਾ ਵੱਲ ਨੂੰ।
ਅੱਛਾ, ਠੀਕ ਹੈ, ਠੀਕ ਠੀਕ,
ਸਮਾਜ ਇਕੱਠਾ ਬਣਿਆ ਰਹਿੰਦਾ ਇਹਦੇ ਕਾਰਨ, ਅਤੇ ਲੋਕਾਂ ਨੂੰ ਪਤਾ ਰਹਿੰਦਾ ਵੀ ਹਾਂ ਵੀ ਅਸੀਂ ਲੋਕ ਇਕੱਠੇ ਹੈ ਅਤੇ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ। ਔਰ ਇਸ ਦੇ ਨਾਲ ਜਿਹੜੀ ਸਮਾਜਿਕ ਏਕਤਾ, ਭਾਈਚਾਰਕ ਸੰਬੰਧ ਹੈ, ਉਹ ਵੀ ਬਣਦੇ ਆ।
ਹਾਂ, ਬਣੀ ਰਹਿੰਦੀ ਹੈ।
ਹਾਂ, ਸੋ ਤੁਸੀਂ ਲਗਾਤਾਰ ਕਈ ਸਾਲਾਂ ਤੋਂ ਜੋ ਮਨੁੱਖਤਾ ਦੀ ਸੇਵਾ ਹੈ, ਜੋ ਛਬੀਲ ਦੀ ਸੇਵਾ ਚੱਲਦੀ ਹੈ, ਆਮ ਤੌਰ ਤੇ ਮਾੜੀ ਪਰ ਵੀ ਆਪਾਂ ਇਕੱਠੇ ਹੁੰਦੇ ਰਹਿੰਦੇ ਆ।
ਹਾਂਜੀ ਹਾਂ, ਮਾੜੀ 'ਤੇ ਇਕੱਠੇ ਹੁੰਦੇ ਰਹਿੰਦੇ ਹੈ।
ਸੋ ਜਿਹੜੀ ਮਨੁੱਖਤਾ ਦੀ ਸੇਵਾ ਕਰਦੇ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਮਨੁੱਖਤਾ ਦੀ ਸੇਵਾ ਇਹਦੇ ਦਾ ਅਸਰ ਇਹੀ ਪੈਂਦਾ ਜੀ ਕਿ ਸਮਾਜ ਦੇ ਵਿੱਚ, ਕਿਉਂਕਿ ਸਾਰੇ ਜੋ ਵਰਗ ਹੈ, ਧਰਮ ਹੈ, ਉਹ ਇਕੱਠੇ ਰਹਿਣਗੇ, ਆਪਸੀ ਭਾਈਚਾਰਾ ਬਣਿਆ ਰਹੇਗਾ ਅਤੇ ਨਾ ਹੀ ਕੋਈ ਉਨੀ ਇੱਕ ਇੱਦਾਂ ਕੋਈ ਹਰਕਤ ਕਰੇਗਾ। ਜਦ ਆਪਾਂ ਸਾਰੇ ਦੇ ਸਾਰੇ ਇਕੱਠੇ ਰਹਿਣਗੇ ਸਾਰੇ ਧਰਮਾਂ ਦੇ ਵਿੱਚ।
ਕਿਉਂਕਿ ਹੁਣੇ ਹੁਣੇ ਸਾਡੇ ਕੋਲ ਮਹਾਰਾਸ਼ਟਰ ਤੇ ਗੱਡੀ ਖੜੀ ਸੀਗੀ, ਉਹਨਾਂ ਨੂੰ ਮੈਂ ਸਵਾਲ ਕੀਤਾ ਵੀ ਕਿਆ ਇਸ ਤਰ੍ਹਾਂ ਦੀ ਸੇਵਾਵਾਂ ਜਿਹੜੀਆਂ ਇਹ ਮਹਾਰਾਸ਼ਟਰ ਵਿੱਚ ਵੀ ਚੱਲਦੀਆਂ?
ਜੀ।
ਪਰ ਉਹ ਕਹਿੰਦੇ ਵੀ ਬਹੁਤ ਘੱਟ। ਮੱਧ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਕਿਤੇ ਮਾੜੇ ਮੋਟੇ ਕੋਈ ਆਪਣਾ ਤਿਉਹਾਰ ਹੁੰਦਾ ਤਾਂ, ਅਦਰਵਾਈਜ਼ ਨਹੀਂ। ਮੈਂ ਕਿਹਾ ਵੀ ਪੰਜਾਬ ਦਾ ਔਰ ਮਹਾਰਾਸ਼ਟਰ ਦਾ, ਮੱਧ ਪ੍ਰਦੇਸ਼ ਦੀ ਤੁਲਨਾ ਦੇ ਵਿੱਚ ਪੰਜਾਬ ਬਾਰੇ ਕੀ ਕਹਿਣਾ ਚਾਹੋਗੇ? ਤਾਂ ਉਹਨਾਂ ਦਾ ਸਵਾਲ ਸੀ ਵੀ ਪੰਜਾਬ ਦੀ ਤਾਂ ਹਰ ਦੋ ਕਿਲੋਮੀਟਰ ਤੇ ਛਬੀਲ ਲੱਗਦੀ ਆ, ਕੀ ਕਹਿਣਾ ਚਾਹੋਗੇ?
ਕਿਉਂਕਿ ਇੱਥੇ ਗੁਰੂਆਂ ਪੀਰਾਂ ਦੀ ਜੋ ਆਸ਼ੀਰਵਾਦ ਹੈ, ਜੋ ਦੇਣ ਹੈ, ਉਹਦੇ ਕਾਰਨ ਇਹ ਸਭ ਕੁਝ ਉਹਨਾਂ ਦੇ ਕਾਰਨ ਹੋ ਰਿਹਾ।
ਹਾਂ ਜੀ,
ਐਦਾਂ ਕੋ ਉਹਨਾਂ ਦੇ ਕਾਰਨ ਹੋ ਰਿਹਾ, ਐਦਾਂ ਕੋਈ ਕੁਝ ਨਹੀਂ ਕਰ ਰਿਹਾ।
ਕਿਉਂਕਿ ਉਹ ਸਾਡਾ ਰਾਹ ਸੀਗਾ,
ਰਾਹ ਸੀਗਾ, ਉਹਨਾਂ ਦੇ ਰਾਹ ਤੇ ਚੱਲੇ ਤੇ ਆਪਾਂ ਲੋਕ ਚੱਲ ਰਹੇ ਨੇ, ਤੇ ਇਹੀ ਆਪਣਾ ਸਮਾਜ ਹੈ, ਇਹੀ ਭਾਈਚਾਰਾ ਹੈ।
ਬਹੁਤ ਬਹੁਤ ਧੰਨਵਾਦ। ਹਾਂਜੀ ਬਾਈ ਜੀ, ਕਾਤੇ ਸੇਵਾ ਕਰਦੇ ਆ?
ਸਵੇਰ ਤੋਂ ਲੱਗੇ ਹੋਏ ਜੀ।
ਸਵੇਰ ਤੋਂ ਲੱਗੇ ਹੋਏ ਆ। ਕਿੰਨੀ ਕੁ ਸੰਗਤ ਆ ਚੁੱਕੀ ਹੈ?
ਸੰਗਤ ਦਾ ਮੇਨ ਹਾਈਵੇ ਜੀ, ਸੰਗਤ ਆਈ ਜਾਈ ਜਾਂਦੀ।
ਸੋ ਤੁਹਾਨੂੰ ਸੰਗਤ ਦੀ ਸੇਵਾ ਕਰਕੇ ਕਿਵੇਂ ਮਹਿਸੂਸ ਹੋ ਰਿਹਾ?
ਮਹਿਸੂਸ ਤਾਂ ਚੰਗਾ ਲੱਗਦਾ ਜੀ ਬਹੁਤ ਸੇਵਾ ਕਰਕੇ,
ਕਿਉਂਕਿ ਮਨੁੱਖਤਾ ਦੀ ਸੇਵਾ ਹੈ। ਕੀ ਕਹਿਣਾ ਚਾਹੋਗੇ ਵੀਰ ਜੀ?
ਬਸ ਸੇਵਾ ਹੋ ਰਹੀ ਹੈ ਜੀ ਸੰਗਤ ਦੀ,
ਲਗਾਤਾਰ ਸੇਵਾ ਜਾਰੀ ਹੈ। ਕਿੰਨੇ ਕੁ ਟਾਈਮ ਤੱਕ ਸੇਵਾ ਚੱਲਦੀ ਰਹੂਗੀ ਜੀ?
ਤੇ ਸ਼ਾਮ ਤੱਕ ਚੱਲੀ ਜਾਣੀ ਜੀ।
ਸ਼ਾਮ ਤੱਕ ਸੇਵਾ ਚੱਲੂਗੀ। ਸੋ ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਬਹੁਤ ਠੀਕ ਆ, ਬਹੁਤ ਵਧੀਆ ਚੱਲ ਰਿਹਾ ਪ੍ਰੋਗਰਾਮ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਬਹੁਤ ਧੰਨਵਾਦ। ਉਹ ਪ੍ਰੀਤ ਜੀ, ਕਿਆ ਹਾਲ ਚਾਲ? ਅੱਜ ਕਿੱਧਰ ਘੁੰਮਦੀਆਂ ਫੌਜਾਂ?
ਸੋਲਗੇ ਸਾਹਿਬ ਤੇ ਆਈ ਲੰਗਰ ਦੇ ਗਈ।
ਅੱਛਾ,
ਉਹ ਅੱਜ ਲੰਗਰ ਲਾਇਆ ਸੀ ਗੁਰੂ ਤੇਗ ਬਹਾਦਰ ਜੀ।
ਸੋ ਅੱਜ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ, ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਆਪਣੇ ਧਰਮ ਨਾਲ ਜੁੜੋ। ਗੁਰੂ ਅਰਜਨ ਦੇਵ ਜੀ ਜੋ ਕਿ ਸ਼ਹੀਦਾਂ ਦੇ ਉਸਤਾਦ ਹੋਏ ਹੋਏ ਹਨ, ਉਹਨਾਂ ਦੀ ਜੋ ਕਿ ਉਹਨਾਂ ਨੇ ਕਿਹਾ ਸੀ ਉਹਦੇ ਤੇ ਚੱਲੋ ਤੇ ਵੱਧ ਤੋਂ ਵੱਧ ਸੰਗਤ ਦਾ ਸਤਿਕਾਰ ਕਰੋ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਮਨੁੱਖਤਾ ਦੀ ਸੇਵਾ ਹੋ ਰਹੀ ਹੈ ਵੱਡੇ ਪੱਧਰ ਤੇ, ਟੈਂਪਰੇਚਰ ਬਹੁਤ ਜ਼ਿਆਦਾ ਹੈ, ਸੋ ਨਗਰ ਲੁਹਾਰੀ ਵੱਲੋਂ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਆਉਂਦੇ ਜਾਂਦੇ ਰਾਹੀ ਸੇਵਾ ਦਾ ਜ਼ਰੂਰ ਮੌਕਾ ਦਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂਜੀ, ਕਿੱਥੋਂ ਪਹੁੰਚੇ ਆ ਜੀ?
नहीं, वो पंजाबी नहीं आती, महाराष्ट्रियन है। हम महाराष्ट्र से आए, पंजाबी नहीं आती।
हाँ, महाराष्ट्र से, वेरी गुड।
हाँ।
वेरी गुड। कैसे लग रहा है पंजाब?
बहुत ही बहुत ही बढ़िया, शेरे पंजाब।
शेरे पंजाब।
हाँ।
जो टेम्परेचर है, टेम्परेचर बहुत ज्यादा है।
बहुत ज्यादा है सर।
जब आप पंजाब की विजिट कर रहे हैं तो आपकी पंजाब को जो विजिट कर रहे हैं, कैसा लग रहा है पंजाब?
हाँ, बहुत ही बहुत ही खुल- खुशहाली लग रहा है, बहुत अच्छा लग रहा है।
अच्छा लग रहा है लेकिन टेम्परेचर ज्यादा है।
है जी,
पंजाब अच्छा लग रहा है लेकिन टेम्परेचर ज्यादा है यहाँ पे।
टेम्परेचर ज्यादा है, पर यदि यदि टेम्परेचर बढ़ रहा है तो पंजाब के सभी भागों में ऐसे ही आपको बड़ी बड़ी छबील लगेगी, की कहना चाहेंगे?
हाँ हाँ
हाँ हाँ, बिल्कुल बिल्कुल लगेंगे।
इतनी लगती है ना छबील, क्या ऐसी छबील कहीं महाराष्ट्र या मध्य प्रदेश में भी लोग लगाते हैं?
हाँ, लगती है, लगती है। हाँ, त्योहारों में लगाते हैं।
त्योहारों में लगाते हैं, पर यहाँ तो जब टेम्परेचर बढ़ने लगता है
हाँ, लगाते हैं।
हाँ हाँ
तो यहाँ के लोग हैं जो वो मनुष्यता को प्यार करते हैं।
हाँ
मनुष्यता को प्यार करने के लिए ये लगातार आपको बहुत सारी जो छबील मिलेगी।
हाँ, बिल्कुल बिल्कुल।
ये साथी आप, आपके साथ हैं, आप क्या कहना चाहेंगे ऐसी जो जो मानवता के लिए, मनुष्यता के लिए जो सारा कुछ किया जा रहा है उसके बारे में आप क्या कहेंगे?
बहुत ही बढ़िया सेवा है ये। ये हमारे लिए जो आप सेवा दे रहे हैं बहुत ही बढ़िया है, बड़ा धन्यवाद है, हम धन्यवाद मानते हैं आपका।
हाँ, अच्छा अच्छा, आपको सारा पंजाब कैसे लग रहा है?
हाँ
जैसे आप सारे पंजाब में घूम रहे हैं, सारे पंजाब में आपको क्या अंतर दूसरे स्टेटों से लग रहा है?
हाँ, नहीं, सभी तरह अच्छा है, पंजाब में अच्छा लग रहा है। जो आप ये ठंडा ठंडा इस मौसम में, गर्मी के मौसम में आगे बहुत जगह मिला है, बहुत अच्छा है।
ये आपको सभी जगह मिलेगा, आगे भी मिलेगा और जगह ही मिलेगा। सो ये मनुष्यता के लिए है, किसी धर्म के लिए नहीं है, ये मानवता
धर्म के लिए। हाँ,
मानवता के लिए, मानवता,
मानवता के लिए है।
सर्वधर्म समभाव।
मानवता के लिए।
हाँ, सभी धर्म सभा के लिए है, क्योंकि मनुष्यता को जब टेम्परेचर ज्यादा होता है सभी को महसूस होता है भी टेम्परेचर ज्यादा है। की कहना चाहेंगे?
ज़्यादा है, हाँ हाँ बराबर है।
सो आप हमारे चैनल से, आपको दुनिया भर में लोग देख रहे हैं, क्या मैसेज देना चाहेंगे हमारे चैनल से?
हाँ, हम जैसा महाराष्ट्र में पहुंचे तो हम भी लोगों को या अपने गांव में भी बोल सकते हैं कि ऐसी सेवा अपन भी करने को होना।
हाँ, हमारे को भी करनी चाहिए।
हाँ, नहीं चाहिए।
सो आ, आप कहाँ से हैं? आप महाराष्ट्र से?
हम नागपुर, नागपुर।
नागपुर से। वेरी गुड, वेरी गडकरी का इलाका है वो।
हाँ हाँ हाँ, गडकरी।
हाँ, वेरी गुड, वेरी बहुत बहुत धन्यवाद।
हाँ, okay, thank you.
Thank you, thank you. ਜੋ ਅੱਜ ਛਬੀਲ ਚੱਲ ਰਹੀ ਹੈ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ये देखो, एक बड़े पुण्य का काम है। आज के युग में इससे बड़ा पुण्य कोई नहीं है, क्योंकि कोई भी मुसाफिर आता जाता है, रास्ते में कहीं भी पानी का प्रबंध नहीं है, इससे उसकी प्यास बुझ जाती है, उसका सफर तय हो जाता है।
ਸੋ ਮਨੁੱਖਤਾ ਦੀ ਸੇਵਾ, ਇੱਕ ਮਨੁੱਖਤਾ ਦੀ ਸੇਵਾ।
एक सेवा है, ये दिल से सेवा है।
ਹਾਂਜੀ ਜੀ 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 ਜੀ
आम आदमी आजकल वैसे कोई सेवा कर कर राजी नहीं है कि धर्म के नाम पर सेवा है
ਹਾਂਜੀ ਹਾਂਜੀ ਹਾਂਜੀ, ਕਿਉਂਕਿ ਐਸੀ ਮਨੁੱਖਤਾ ਦੀ ਸੇਵਾ ਸਾਡੇ ਕੋਲ ਹੁਣੇ ਗੱਡੀ ਮਹਾਰਾਸ਼ਟਰ ਤੋਂ ਵੀ ਲੰਘੀ ਹੈ।
जी।
ਮਹਾਰਾਸ਼ਟਰ ਦੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕਰਿਆ ਵੀ ਦੇਖੋ ਪੰਜਾਬ ਦੇ ਵਿੱਚ ਥਾਂ ਥਾਂ ਤੇ ਛਬੀਲਾਂ ਲੱਗ ਰਹੀਆਂ, ਵੀ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੋਣੀ ਚਾਹੀਦੀ
ये एक अपने सरदार लोगों में इनकी आस्था है, दिल से, ये दिल से सेवा करते।
ਜੀ। आगे भी मिलेगा आपको, आगे आपको प्रसाद भी मिलेगा। ਕੀ कहना चाहोगे वीर जी?
बिल्कुल जी, पीछे भी चल रहा था भंडारा, पीछे भी चल, बिल्कुल पीछे भी चल रहा था भंडारा।
हाँ जी, है अच्छी लगी सेवा? जी जी, आप हिमाचल से?
नहीं, हरियाणा।
हरियाणा से। हरियाणा पलवल। और की कहना चाहेंगे?
बहुत बढ़िया, अच्छा लगा।
Thank you sir, thank you, ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਜੀ
ਵਧੀਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਕਿੱਦਾਂ ਦੀ ਸੇਵਾ ਲੱਗ ਰਹੀ ਹੈ ਤੁਹਾਨੂੰ?
ਬਹੁਤ ਵਧੀਆ ਲੱਗ ਰਹੀ ਹੈ ਜੀ। ਅਸੀਂ ਅੰਮ੍ਰਿਤਸਰ ਤੋਂ ਤੁਰੇ ਵੇ, ਰਸਤੇ ਵਿੱਚ ਬਹੁਤ ਛਬੀਲਾਂ ਮਿਲੀਆਂ ਜੀ।
ਹਾਂਜੀ।
ਤੇ ਮਹਾਰਾਜ ਦੀ
ਸੋ ਮਾਨਵਤਾ ਦੇ ਲਈ, ਮਾਨਵਤਾ ਦਾ ਜੋ ਹੈ ਮਨੁੱਖ ਦਾ ਸੁਨੇਹਾ, ਮਾਨਵਤਾ ਦਾ ਸੁਨੇਹਾ ਦਿੰਦੀ
ਸਿੱਖ ਧਰਮ ਦੇ ਵਿੱਚ ਹੀ ਮਿਲਦਾ ਜੀ ਇਹ ਮਾਨਵਤਾ ਦਾ ਸੁਨੇਹਾ ਜੀ।
ਹਾਂਜੀ।
ਬਹੁਤ ਵਧੀਆ ਲੱਗ ਰਿਹਾ ਜੀ। ਚਲੋ ਮਾਲਕ ਸਭ ਦਾ ਭਲਾ ਕਰੇ, ਸਭ ਨੂੰ ਖੁਸ਼ੀ ਦੇਵੇ।
ਸੋ ਤੁਸੀਂ ਸਾਡੇ ਚੈਨਲ ਤੇ ਕੀ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ ਜੋ ਤੁਹਾਨੂੰ ਦੇਖਦੀਆਂ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਭਾਈ ਸਭ ਦਾ ਭਲਾ ਕਰੋ, ਇਕੱਠੇ ਰਲ ਮਿਲ ਕੇ ਰਹੋ।
ਤੇ ਵੱਧ ਤੇ ਵੱਧ ਸਿੱਖੀ ਨਾਲ ਜੁੜੋ।
ਜੀ ਜੀ
ਹਾਂਜੀ, ਗੁਰੂ ਅਰਜਨ ਦੇਵ ਜੀ ਦੇ ਅੱਜ ਸ਼ਹੀਦੀ ਪੁਰਬ
ਸਿੱਖ ਧਰਮ।
ਜੀ ਜੀ ਠੀਕ।
ਤੇ ਤੁਸੀਂ ਲਗਾਈ, ਬਹੁਤ ਵਧੀਆ ਕੀਤਾ ਜੀ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ।